ਆਪਾਂ ਖਬਰਾਂ ਦੇ ਵੱਲ ਵਧਦੇ ਹਾਂ ਪ੍ਰਵੀਨ ਜੀ। ਜਿਹੜੀ ਸਭ ਤੋਂ ਵੱਡੀ ਖਬਰ California ਦੇ ਸੰਦਰਭ 'ਚ, ਇਨਫੈਕਟ ਪੂਰੇ ਮੁਲਕ ਦੇ ਹਿਸਾਬ ਦੇ ਨਾਲ ਜੋ ਐਲਏ ਦੇ ਵਿੱਚ ਚੱਲ ਰਿਹਾ ਆ, ਐਂਟੀ ICE ਪ੍ਰੋਟੈਸਟ ਜਿਹੜੇ ਕਿ ਹਿੰਸਕ ਰੂਪ ਅਖਤਿਆਰ ਕਰ ਗਏ, ਜੋ ਇਸ ਟਾਈਮ ਹਾਲਾਤ ਬਣੇ ਪਏ ਆ, ਉਹਨਾਂ ਦੀਆਂ ਤੁਹਾਨੂੰ ਕੁਝ ਤਾਜ਼ਾ ਸਥਿਤੀਆਂ ਜਿਹੜੀਆਂ ਉਹ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ। ਹੁਣੇ-ਹੁਣੇ ਜਿਹੜੀਆਂ ਰਿਪੋਰਟਸ ਆ ਰਹੀਆਂ ਆ, California ਦੇ ਜਿਹੜੇ ਗਵਰਨਰ ਆ, ਉਹਨਾਂ ਨੇ ਇਹ ਹੁਣ ਗੱਲ ਆਖੀ ਆ, ਕਹਿੰਦੇ ਵੀ ਮੈਨੂੰ ਹੁਣੇ-ਹੁਣੇ ਪਤਾ ਲੱਗਾ ਹੈ ਵੀ ਰਾਸ਼ਟਰਪਤੀ ਟਰੰਪ 2000 ਹੋਰ ਨੈਸ਼ਨਲ ਗਾਰਡਸ, ਨੈਸ਼ਨਲ ਟਰੂਪਸ ਉਹ ਐਲਏ ਵੱਲ ਨੂੰ ਘੱਲਣ ਜਾ ਰਹੇ ਹੈਗੇ ਆ। ਇਸ ਤੋਂ ਪਹਿਲਾਂ ਕੁਝ ਘੰਟੇ ਪਹਿਲਾਂ ਇਹ ਰਿਪੋਰਟ ਆਈ ਸੀ ਵੀ ਰਾਸ਼ਟਰਪਤੀ ਟਰੰਪ ਨੇ ਜਿਹੜੇ 700 ਮਰੀਨਸ ਆ, ਉਹਨਾਂ ਨੂੰ ਮੋਬਿਲਾਈਜ਼ ਕਰ ਦਿੱਤਾ, ਉਹਨਾਂ ਨੂੰ ਐਕਟਿਵ ਹੋਣ ਦੇ ਲਈ ਆਖ ਦਿੱਤਾ ਵੀ ਉਹ ਜਿਹੜੇ California ਦੇ ਨੈਸ਼ਨਲ ਗਾਰਡਸ ਆ, ਉਹਨਾਂ ਦੀ ਮਦਦ ਕਰਨ ਦੇ ਲਈ ਫੈਡਰਲ ਪਰਸਨਲ ਤੇ ਉਹਨਾਂ ਦੀ ਪ੍ਰਾਪਰਟੀ ਨੂੰ ਬਚਾਉਣ ਖਾਤਰ ਐਲਏ ਦੇ ਵਿੱਚ ਜਿਹੜੇ ਉਹ ਜਾਣ। ਕਹਿੰਦੇ ਵੀ ਆਉਂਦੇ 24 ਘੰਟਿਆਂ ਦੇ ਵਿੱਚ ਉਹਨਾਂ ਦੀ ਡਿਪਲੋਇਮੈਂਟ, ਉਹਨਾਂ ਨੂੰ ਉੱਥੇ ਐਲਏ ਦੇ ਵਿੱਚ ਲਿਆਂਦਾ ਜਾ ਸਕਦਾ ਹੈਗਾ ਆ। ਟਰੰਪ ਹੁਣਾਂ ਨੇ ਸਪੋਰਟ ਕੀਤੀ ਉਸ ਗੱਲ ਦੀ ਜਿਸ ਵਿੱਚ ਗੈਵਿਨ ਨਿਊਸਮ ਨੂੰ ਅਰੈਸਟ ਕਰਨ ਦੀ ਜਿਹੜੀ ਆ ਉਹ ਗੱਲ ਚੱਲੀ ਸੀ, ਜਿਸ ਤੋਂ ਇੱਕ ਟਾਈਮ ਦੇ ਉੱਤੇ ਜਿਹੜੇ ਟੌਮ ਹੋਮਨ ਆ, ਉਹਨਾਂ ਨੇ ਆਪਣੇ ਹੱਥ ਧੋਣ ਦੀ ਕੋਸ਼ਿਸ਼ ਕੀਤੀ ਸੀ। Governor Newsom, State of California ਤੇ ਨਾਲ ਜਿਹੜੇ ਸਟੇਟ ਦੇ ਅਟਾਰਨੀ ਜਨਰਲ ਰੌਬ ਬੋਂਟਾ, ਉਹਨਾਂ ਨੇ ਸੂ ਕਰ ਦਿੱਤਾ ਹੈ ਟਰੰਪ ਹੁਣਾਂ ਨੂੰ, ਡਿਫੈਂਸ ਸੈਕਟਰੀ ਪੀਟ ਹੈਗਸੈਥ ਨੂੰ ਨੈਸ਼ਨਲ ਗਾਰਡਜ਼ ਡਿਪਲੋਏ ਕਰਨ ਦੇ ਮਾਮਲੇ ਵਿੱਚ ਜਿਹੜੇ ਪ੍ਰੋਟੈਸਟ ਦੇ ਨਾਲ ਡੀਲ ਕਰਨ ਦੇ ਲਈ ਜਿਹੜੇ ਉਹ ਰੱਖੇ ਸੀਗੇ। ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਜ਼ ਆ ਇਸ ਟਾਈਮ ਐਲਏ ਦੇ ਵਿੱਚੋਂ ਆ ਰਹੀਆਂ ਆ, ਜਿੱਥੇ ਇਹੀ ਪਤਾ ਲੱਗ ਰਿਹਾ ਵੀ ਪ੍ਰੋਟੈਸਟ ਕਈ ਥਾਵਾਂ ਦੇ ਉੱਤੇ ਅਜੇ ਵੀ ਚੱਲ ਰਹੇ ਨੇ। ਟੈਂਸ਼ਨਸ ਇਸ ਟਾਈਮ ਕਾਫੀ ਜ਼ਿਆਦਾ ਵਧੀਆਂ ਪਈਆਂ ਨੇ। ਪ੍ਰੋਟੈਸਟ ਇਹ ਜਿਹੜੇ ਮੁਜ਼ਾਹਰੇ ਆ, ਜਦ ਇਹ ਹਿੰਸਕ ਰੂਪ ਅਖਤਿਆਰ ਕਰ ਗਏ। ਬਹੁਤ ਸਾਰੇ ਜਿਹੜੇ ਮੁਜ਼ਾਹਰਾਕਾਰੀ ਆ, ਉਹਨਾਂ ਦੇ ਵਿੱਚੋਂ ਇਹ ਕਹਿ ਰਹੇ ਆ ਵੀ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ, ਰਬੜ ਬੁਲਟ ਸੁੱਟਣ ਤੋਂ ਬਾਅਦ ਦੇ ਵਿੱਚ ਲੋਕ ਜ਼ਿਆਦਾ ਜਿਹੜੇ ਉਹ ਬਾਹਰ ਆਏ ਆ। ਬਰਨੀ ਸੈਂਡਰਸ ਦਾ ਬਿਆਨ ਇਹ ਆਇਆ, ਕਹਿੰਦੇ ਵੀ ਅਥਾਰਟੇਰੀਅਨ ਰਾਜ ਜਿਹੜਾ ਆ ਉਹ ਦੇਖਣ ਨੂੰ ਆਪਾਂ ਨੂੰ ਮਿਲ ਰਿਹਾ। ਪਹਿਲੋਂ ਇਲੀਗਲ ਰੇਡਸ ਕਰੋ, ਫਿਰ ਲੋਕ ਉਸ ਦੇ ਉੱਤੇ ਰਿਐਕਟ ਕਰਦੇ ਆ, ਫਿਰ ਸਟੇਟ ਆਫ ਐਮਰਜੈਂਸੀ ਘੋਸ਼ਿਤ ਕਰੋ ਤੇ ਫਿਰ ਤੁਹਾਨੂੰ ਹੋਰ ਵੀ ਵੱਡਾ ਜਿਹੜਾ ਕ੍ਰੈਕਡਾਊਨ ਆ ਉਹ ਕਰਨ ਨੂੰ ਜਿਹੜਾ ਆ ਮੌਕਾ ਮਿਲ ਜਾਂਦਾ ਆ। ਮੈਕਸੀਕੋ ਦੇ ਝੰਡੇ, ਅਮਰੀਕਾ ਦੇ ਝੰਡੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਉੱਥੇ ਲਹਿਰਾਈਆਂ ਜਾ ਰਹੀਆਂ। ਅਮਰੀਕਾ ਦੇ ਝੰਡੇ ਨੂੰ ਵੀ ਸਾੜਨ ਦੀਆਂ ਕੋਸ਼ਿਸ਼ਾਂ ਤੇ ਕਈਆਂ ਨੇ, ਕਮਲਿਆਂ ਨੇ ਉਹ ਵੀ ਕਰਤੂਤਾਂ ਜਿਹੜੀਆਂ ਉਹ ਕੀਤੀਆਂ ਹੈਗੀਆਂ ਆ। ਸੋ ਜਿਹੜੇ ਹੁਣ ਗਵਰਨਰ ਨਿਊਸਮ ਆ, ਉਹ ਇਹ ਕਹਿ ਰਹੇ ਆ ਵੀ ਕਹਿੰਦੇ ਮੈਨੂੰ ਹੁਣੇ ਪਤਾ ਲੱਗਾ ਹੈ ਵੀ 2000 ਹੋਰ ਨੈਸ਼ਨਲ ਗਾਰਡ ਆ, ਜਿਹੜੀ ਲਾਅਲੈਸਨੈਸ ਇਸ ਟਾਈਮ ਉੱਥੇ ਬਣੀ ਪਈ ਆ, ਉਹਨਾਂ ਨੂੰ ਪ੍ਰੀਵੈਂਟ ਕਰਨ ਦੇ ਲਈ, ਉਸ ਨੂੰ ਐਡਰੈਸ ਕਰਨ ਦੇ ਲਈ ਜਿਹੜੇ ਉਹ ਹੋਰ ਲਿਆਂਦੇ ਜਾ ਸਕਦੇ ਆ। ਐਲਏਪੀਡੀ ਦੇ ਜਿਹੜੇ ਚੀਫ ਨੇ ਉਹਨਾਂ ਨੇ ਕਿਹਾ ਆ ਵੀ ਜਿਹੜੇ ਫੈਡਰਲ ਫੋਰਸਿਸ ਆ, ਉਹਨਾਂ ਦੇ ਅਰਾਈਵਲ ਦੇ ਨਾਲ ਸਾਡੇ ਲਈ ਜਿਹੜੀਆਂ ਚੁਣੌਤੀਆਂ ਆ, ਉਹ ਕਾਫੀ ਜ਼ਿਆਦਾ ਹੋਰ ਵੱਧ ਜਾਣਗੀਆਂ। LAPD ਦੇ ਜਿਹੜੇ ਚੀਫ ਜਿਮ ਮੈਕਡੋਨਲ, ਉਹਨਾਂ ਨੇ ਮਰੀਨ ਦੀ ਡਿਪਲੋਇਮੈਂਟ ਤੋਂ ਬਾਅਦ ਦੇ ਵਿੱਚ ਇਹ ਬਿਆਨ ਦਿੱਤਾ ਆ। ਕਹਿੰਦੇ ਵੀ ਕੋਆਰਡੀਨੇਸ਼ਨ ਦੀ ਇਸ ਦੇ ਵਿੱਚ ਇੱਕ ਹਿਸਾਬ ਦੇ ਨਾਲ ਐਬਸੈਂਟ ਹੋਊਗੀ, ਗੈਰ ਹਾਜ਼ਰੀ ਹੋਊਗੀ। ਕਹਿੰਦੇ ਵੀ ਇਹਦੇ ਨਾਲ ਲੌਜਿਸਟਿਕ ਤੇ ਆਪਰੇਸ਼ਨਲ ਚੈਲੰਜ ਸਾਡੇ ਲਈ ਵੀ ਕਾਫੀ ਜ਼ਿਆਦਾ ਔਖਾ ਬਣ ਜਾਊਗਾ, ਜਿਨ੍ਹਾਂ ਦੇ ਉੱਤੇ ਸ਼ਹਿਰ ਦੀ ਸੇਫਟੀ ਦੀ ਵੱਡੀ ਜਿਹੜੀ ਜ਼ਿੰਮੇਵਾਰੀ ਰਹਿੰਦੀ ਆ। LAPD ਕਹਿੰਦੇ ਵੀ ਉਸ ਦੇ ਨਾਲ ਜਿਹੜੇ ਸਾਡੇ ਹੋਰ ਸਾਥੀ ਨੇ ਲਾ ਐਨਫੋਰਸਮੈਂਟ ਦੇ, ਪਿਛਲੇ ਕਈ ਦਹਾਕਿਆਂ ਤੋਂ ਅਸੀਂ ਵੱਡੇ ਪੱਧਰ ਦੀਆਂ ਜਿਹੜੀਆਂ ਪਬਲਿਕ ਡੈਮੋਨਸਟ੍ਰੇਸ਼ਨਸ ਆ, ਉਹਨਾਂ ਨੂੰ ਐਕਸਪੀਰੀਅੰਸ ਕੀਤਾ ਆ। ਅਸੀਂ ਕੌਨਫੀਡੈਂਟ ਆ ਵੀ ਅਸੀਂ ਆਪਣੇ ਪੱਧਰ ਦੇ ਉੱਤੇ ਸਾਡੇ ਕੋਲ ਇੰਨੀ ਕੁ ਐਬਿਲਿਟੀ ਹੈਗੀ ਆ ਵੀ ਅਸੀਂ ਪ੍ਰੋਫੈਸ਼ਨਲੀ, ਇਫੈਕਟਿਵਲੀ ਇਸ ਨੂੰ ਵਧੀਆ ਢੰਗ ਦੇ ਨਾਲ ਨਜਿੱਠ ਸਕਦੇ ਆ। ਤੇ ਕਹਿੰਦੇ ਸਾਡੀ ਪ੍ਰਾਇਓਰਿਟੀ ਇਹੀ ਆ, ਮੁੱਖ ਮਕਸਦ ਇਹੀ ਆ ਵੀ ਪਬਲਿਕ ਤੇ ਜਿਹੜੇ ਆਫੀਸਰਸ ਔਨ ਗਰਾਊਂਡ ਨੇ, ਉਹਨਾਂ ਸਾਰਿਆਂ ਦੀ ਸੇਫਟੀ ਜਿਹੜੀ ਆ ਯਕੀਨੀ ਬਣਾਈ ਜਾ ਸਕੇ। ਉਹਨਾਂ ਨੇ ਗੁਹਾਰ ਲਾਈ ਵੀ ਲਾਈਨਸ ਆਫ ਕਮਿਊਨੀਕੇਸ਼ਨਸ ਜਿੰਨੀਆਂ ਵੀ ਏਜੰਸੀਜ਼ ਆ, ਉਹਨਾਂ ਵਿੱਚ ਓਪਨ ਹੋਣੀ ਚਾਹੀਦੀ ਆ, ਕੰਟੀਨਿਊਸ ਹੋਣੀ ਚਾਹੀਦੀ ਆ, ਤਾਂ ਜੋ ਕਿਸੇ ਤਰੀਕੇ ਦੀ ਕਨਫਿਊਜ਼ਨ ਜਾਂ ਜਿਹੜਾ ਮਸਲਾ ਆ ਹੋਰ ਜ਼ਿਆਦਾ ਨਾ ਵਧੇ, ਉਸ ਦੀ ਜਿਹੜੀ ਵਿਸ਼ੇਸ਼ ਧਿਆਨ ਰੱਖਣ ਦੀ ਜ਼ਰੂਰਤ ਆ। ਕੋਆਰਡੀਨੇਟਿਡ, ਲਾਫੁਲ, ਆਰਡਰਲੀ ਰਿਸਪਾਂਸ ਇਸ ਮੌਕੇ ਦੇ ਉੱਤੇ, ਗੰਭੀਰ ਮੌਕੇ ਦੇ ਉੱਤੇ ਕਹਿੰਦੇ ਆ ਉਹ ਹੋਣਾ ਚਾਹੀਦਾ ਆ। ਸੋ ਫਾਰ 70 ਜਾਣਿਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਆ LA County ਦੇ ਵਿੱਚ। ਇਹ ਜਿਹੜੇ ਹੋਏ ਪ੍ਰੋਟੈਸਟ ਆ, ਐਂਟੀ ICE ਪ੍ਰੋਟੈਸਟ, ਜੋ ਇਹ ਰੂਪ ਅਖਤਿਆਰ ਕਰ ਚੁੱਕੇ ਆ। 29 ਜਾਣੇ ਜਿਹੜੇ ਆ ਸ਼ਨੀਚਰਵਾਰ ਨੂੰ, 21 ਜਾਣੇ ਐਤਵਾਰ ਨੂੰ ਜਿਹੜੇ ਉਹ ਗ੍ਰਿਫਤਾਰ ਹੋਏ ਆ, ਜਿਨ੍ਹਾਂ ਦੇ ਵਿੱਚ charges attempted murder with Molotov cocktail ਤੋਂ ਲੈ ਕੇ ਲੂਟਿੰਗ ਤੱਕ ਦੇ ਜਿਹੜੇ ਚਾਰਜੇਸ ਆ, ਉਹ ਲਾਏ ਗਏ ਆ। ਫੇਲਿਅਰ ਟੂ ਡਿਸਪਰਸ, ਉੱਥੋਂ ਜਿਹੜੇ ਨਹੀਂ ਗਏ, ਉਹ ਵੀ ਜਿਹੜੇ ਉਹ ਹੋਏ ਆ। CHP ਨੇ ਵੱਖਰੇ ਤੌਰ ਦੇ ਉੱਤੇ 19 ਜਾਣਿਆਂ ਨੂੰ ਹੋਰ ਗ੍ਰਿਫਤਾਰ ਕੀਤਾ ਆ। ਸਿਟੀ ਆਫ Los Angeles ਇਸ ਮੌਕੇ ਟੈਕਟੀਕਲ ਅਲਰਟ ਦੇ ਉੱਤੇ ਰੱਖੀ ਗਈ ਹੈਗੀ ਆ। LAPD ਨੇ ਐਕਸ ਦੇ ਉੱਤੇ ਟਵੀਟ ਕਰਦੇ ਹੋਏ ਜਿਹੜਾ ਉਹ ਦੱਸਿਆ, ਉਹਨਾਂ ਨੇ ਕਿਹਾ ਵੀ ਜਿਹੜੇ ਯੂਨੀਫਾਰਮਡ ਪਰਸਨਲ ਆ, ਉਹ ਡਿਊਟੀ ਦੇ ਉੱਤੇ ਜਿਹੜੇ ਰਹਿਣਗੇ। All uniform personnel are remain on duty. Union leader David Huerta, ਜਿਨ੍ਹਾਂ ਦੀ ਗ੍ਰਿਫਤਾਰੀ ਤੋਂ ਬਾਅਦ ਦੇ ਵਿੱਚ ਇਹ ਸਾਰਾ ਮਸਲਾ ਇਵੈਂਚੁਅਲੀ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਵਧਿਆ ਸੀ, ਇਹ California ਦੇ ਇੱਕ ਬਹੁਤ ਹੀ ਵੱਡੀ ਯੂਨੀਅਨ ਦੇ ਮੇਨ ਲੀਡਰ ਆ। ਉਹਨਾਂ ਨੂੰ ਕਹਿੰਦੇ ਵੀ ਚਾਰਜ ਕੀਤਾ ਗਿਆ ਸੀਗਾ ਵੀ ਅਫਸਰ ਦੀ ਕੰਸਪਾਇਰ ਕੀਤਾ ਸੀ ਇੰਪੀਡ ਕਰਨਾ ਵੀ immigration ਦੇ ਜਿਹੜੇ ਪ੍ਰੋਟੈਸਟ ਹੋ ਰਹੇ ਸੀ, ਡੈਮੋਨਸਟ੍ਰੇਸ਼ਨ ਦੇ ਦਰਮਿਆਨ ਅਫਸਰ ਦੇ ਕੰਮਕਾਜ ਦੇ ਵਿੱਚ ਵਿਘਨ ਪਾਉਣ ਦੇ ਦੋਸ਼ਾਂ ਅਧੀਨ ਇਸ ਨੂੰ ਚਾਰਜ ਕੀਤਾ ਗਿਆ ਸੀ ਤੇ ਹੁਣ ਕਹਿੰਦੇ ਵੀ $50,000 ਦੇ ਫੈਡਰਲ ਬੌਂਡ ਦੇ ਉੱਤੇ, ਫੈਡਰਲ ਕਸਟਡੀ ਦੇ ਵਿੱਚੋਂ $50,000 ਦੇ ਬੌਂਡ ਦੇ ਉੱਤੇ ਉਸ ਨੂੰ ਹੁਣ ਰਿਲੀਜ਼ ਕਰ ਦਿੱਤਾ ਗਿਆ ਹੈਗਾ ਆ। ਉਧਰ ਨਿਊਸਮ ਨੇ ਜਿਹੜੇ ਮਰੀਨਸ ਦੀ ਡਿਪਲੋਇਮੈਂਟ ਦੇ ਉੱਤੇ ਇਹ ਬਿਆਨ ਦਿੱਤਾ ਆ, ਕਹਿੰਦੇ ਵੀ ਇਹ ਅਨ ਅਮਰੀਕਨ ਜਿਹੜੀ ਚੀਜ਼ ਆ ਉਹ ਇਸ ਮੌਕੇ ਰਾਸ਼ਟਰਪਤੀ ਟਰੰਪ ਕਰ ਰਹੇ ਆ, ਜਦ ਉਹਨਾਂ ਨੂੰ ਇਹ ਪਤਾ ਲੱਗਾ ਵੀ 700 ਮਰੀਨਸ ਨੂੰ ਐਲਏ ਦੇ ਵਿੱਚ ਡਿਪਲੋਏ ਕੀਤਾ ਜਾ ਰਿਹਾ ਹੈਗਾ। ਯੂਐਸ ਮਰੀਨਸ ਕਹਿੰਦੇ ਵੀ ਉਹਨਾਂ ਨੇ ਮੁਲਕ ਦੇ ਵੱਖ-ਵੱਖ ਜੰਗਾਂ ਦੇ ਵਿੱਚ ਬੜੀ ਆਨਰੇਬਲੀ ਜਿਹੜਾ ਸਰਵ ਕੀਤਾ ਆ ਡੈਮੋਕ੍ਰੇਸੀ ਦੀ ਡਿਫੈਂਸ ਦੇ ਵਿੱਚ, ਉਹ ਸਾਡੇ ਹੀਰੋ ਆ ਤੇ ਡੈਮੋਕ੍ਰੇਸੀ ਦੀ ਜਿਹੜੇ ਪ੍ਰੋਟੈਸਟ ਇੱਕ ਪਾਰਟ ਆ ਤੇ ਉਹ ਕਹਿੰਦੇ ਵੀ ਅਮਰੀਕਨ ਸੋਇਲ ਦੇ ਉੱਤੇ ਆਪਣੇ ਹੀ ਮੁਲਕ ਵਾਲਿਆਂ ਦੇ ਉਲਟ ਉਹਨਾਂ ਦੀ ਜਿਹੜੀ ਉਹ ਵਰਤੋਂ ਕਰਨਾ, ਇਹ ਇੱਕ ਡਿਰੇਂਜਡ ਫੈਂਟਸੀ ਹੈਗੀ ਆ ਡਿਕਟੇਟਰ ਪ੍ਰੈਜ਼ੀਡੈਂਟ ਦੀ। ਸੋ ਕਾਫੀ ਤਿੱਖੇ ਸ਼ਬਦਾਂ ਦੇ ਨਾਲ ਜਿਹੜੀ ਜੰਗ ਆ ਇਸ ਟਾਈਮ ਪੋਲੀਟੀਸ਼ੀਅਨਾਂ ਦੇ ਵਿਚਾਲੇ ਚੱਲ ਰਹੀ ਆ ਤੇ ਹਰ ਇੱਕ ਜਣਾ ਆਪੋ ਆਪਣਾ ਪੱਲੜਾ ਭਾਰੀ ਕਰਨ ਦੇ ਲਈ ਚੱਲ ਰਹੇ ਆ। ਉਧਰ ਜਿਹੜੇ ਨਿਊਯਾਰਕ ਸਿਟੀ ਦੇ ਮੇਅਰ ਐਡਮਜ਼, ਜਿਨ੍ਹਾਂ ਨੇ ਹੁਣੇ ਰੀਸੈਂਟਲੀ ਸਮਝੌਤਾ ਵੀ ਟਰੰਪ ਪ੍ਰਸ਼ਾਸਨ ਦੇ ਨਾਲ ਕਰ ਲਿਆ ਸੀਗਾ, ਉਹਨਾਂ ਨੇ ਕਿਹਾ ਵੀ ਜੋ ਐਲਏ ਦੇ ਵਿੱਚ ਹੋਇਆ ਉਹ ਨਿਊਯਾਰਕ ਦੇ ਵਿੱਚ ਬਿਲਕੁਲ ਵੀ ਟੋਲਰੇਟ ਨਹੀਂ ਕੀਤਾ ਜਾਊਗਾ। ਸੋ ਨਿਊਯਾਰਕ ਦੇ ਮੇਅਰ, ਕਿਉਂਕਿ ਵੱਡੇ ਸ਼ਹਿਰ ਆ, ਐਲਏ ਤੋਂ ਬਾਅਦ ਜਦੋਂ ਕੋਈ ਇਦਾਂ ਦੇ ਪ੍ਰੋਟੈਸਟ ਜੇ ਹੋਣ ਦੀ ਖਦਸ਼ਾ ਬਣਦਾ ਹੈ ਤੇ ਨਿਊਯਾਰਕ ਸਿਟੀ ਦੇ ਵਿੱਚ ਅਕਸਰ ਇਹ ਚਰਚਾ ਚੱਲਦੀ ਆ। ਸੋ ਉਹਨਾਂ ਨੇ ਆਪਣੇ ਵੱਲੋਂ ਪਹਿਲਾਂ ਹੀ ਬਿਆਨ ਜਿਹੜਾ ਉਹ ਦੇ ਦਿੱਤਾ ਹੈ। ਉਹ ਕਹਿੰਦੇ ਵੀ ਅਸੀਂ ਕਿਸੇ ਵੀ ਤਰੀਕੇ ਦੀ ਹਿੰਸਾ ਤੇ ਜਿਹੜੇ ਗੈਰ ਕਾਨੂੰਨੀ ਕੰਮ ਆ, ਲਾਅਲੈਸਨੈਸ ਆ, ਉਸ ਨੂੰ ਇੱਥੇ ਅਲਾਓ ਨਹੀਂ ਕਰਾਂਗੇ। ਤੇ ਉਹਨਾਂ ਨੇ ਕਿਹਾ ਵੀ ਜਿਹੜੇ ਐਸਕੇਲੇਸ਼ਨ ਹੋਈ ਆ ਐਲਏ ਦੇ ਵਿੱਚ ਪਿਛਲੇ ਕੁਝ ਦਿਨਾਂ 'ਚ, ਇਹ ਟੋਟਲੀ ਅਨਅਸੈਪਟੇਬਲ ਆ ਤੇ ਅਸੀਂ ਆਪਣੇ ਸ਼ਹਿਰ ਦੇ ਵਿੱਚ ਇਸ ਨੂੰ ਨਹੀਂ ਹੋਣ ਦੇਵਾਂਗੇ। ਉਧਰ ਨੈਸ਼ਨਲ ਗਾਰਡਜ਼ਮੈਨ ਜਿਹੜੇ ਐਕਟਿਵ ਡਿਊਟੀ ਨੇ ਪ੍ਰਵੀਨ ਜੀ, ਉਹਨਾਂ ਨੇ ਦੱਸਿਆ ਵੀ ਉਹ ਵੈਪਨਸ ਜ਼ਰੂਰ ਕੈਰੀ ਕਰ ਰਹੇ ਆ, ਪਰ ਉਹਨਾਂ ਦੇ ਚੈਂਬਰ ਦੇ ਵਿੱਚ ਕੋਈ ਲਾਈਵ ਰਾਉਂਡ ਨਹੀਂ ਹੈਗੇ।
ਜੀ ਜੀ
ਸੋ ਕਹਿੰਦੇ ਵੀ ਉਹ ਰਬਰ ਬੁਲੇਟਸ ਦੀ ਵਰਤੋਂ ਵੀ ਨਹੀਂ ਕਰ ਰਹੇ ਤੇ ਪੈਪਰ ਸਪਰੇ ਦੀ ਵਰਤੋਂ ਵੀ ਨਹੀਂ ਕਰ ਰਹੇ ਹੈਗੇ। ਸੋ ਇਹ ਟਰੰਪ ਹੋਣਾ ਨੇ ਵੀ ਬਿਆਨ ਦਿੱਤਾ ਨਿਊਸਮ ਹੋਣਾ ਨੂੰ ਲੈ ਕੇ ਵੀ ਨਿਊਸਮ ਤਾਂ ਖੁਸ਼ ਹੋਣਾ ਚਾਹੀਦਾ ਵੀ ਮੈਂ ਉੱਥੇ ਨੈਸ਼ਨਲ ਗਾਰਡ Los Angeles ਦੇ ਵਿੱਚ ਘੱਲ ਦਿੱਤੇ ਆ, ਵੀ ਮੈਂ ਮਿਲਟਰੀ ਨਹੀਂ ਤਾਂ ਪਹਿਲਾਂ ਜਿਹੜਾ ਉਹ ਘੱਲਣ ਬਾਰੇ ਜਿਹੜਾ ਉਹ ਸੋਚ ਰਿਹਾ ਸੀ। ਤੇ ਕਹਿੰਦਾ ਵੀ ਪਰ ਹੁਣ ਪਤਾ ਲੱਗ ਰਿਹਾ ਵੀ ਉਹਨਾਂ ਨੇ ਮਿਲਟਰੀ ਵੀ ਜਿਹੜੇ ਮਰੀਨਸ ਆ ਉਹ ਵੀ ਡਿਪਲੋਏ ਕਰਨ ਦੀ ਇਜਾਜ਼ਤ ਜਿਹੜੀ ਉਹ ਦੇ ਦਿੱਤੀ ਆ। ਇਹਨਾਂ ਸਾਰਿਆਂ ਨੂੰ ਇਨਸਰੈਕਸ਼ਨਿਸਟ ਜਿਹੜਾ ਉਹ ਆਖਿਆ ਜਾ ਰਿਹਾ ਹੈ, ਦੇਸ਼ ਧਰੋਹੀ ਬੇਸਿਕਲੀ ਵੀ ਉਲਟ ਜਿਹੜੇ ਇਨਸਰੈਕਸ਼ਨ ਜਿਹੜੀ ਉਹ ਕਰ ਰਹੇ ਆ ਤੇ ਕਹਿੰਦੇ ਵੀ ਜਿਹੜੇ ਪੇਟਰੀਅਟਸ ਆ ਉਹ ਕਦੀ ਵੀ ਇਸ ਨੂੰ ਅਸੈਪਟ ਨਹੀਂ ਕਰਨਗੇ। ਜਿਨ੍ਹਾਂ ਨੇ ਆਲਦੋ ਜਿਹੜੇ ਆ ਪ੍ਰਵੀਨ ਜੀ ਵੀ ਜਿਨ੍ਹਾਂ ਨੇ ਕੈਪੀਟਲ ਦੇ ਉੱਤੇ ਹਮਲਾ ਕੀਤਾ ਸੀ, ਬਹੁਤ ਸਾਰੇ ਲੋਕ ਉਹਨਾਂ ਨੂੰ ਵੀ ਇਨਸਰੈਕਸ਼ਨਿਸਟ ਆਖ ਰਹੇ ਸੀਗੇ, ਪਰ ਟਰੰਪ ਹੁਣੀ ਉਹਨਾਂ ਨੂੰ ਪੇਟਰੀਅਟ ਜਿਹੜਾ ਉਹ ਜ਼ਰੂਰ ਆਖ ਰਹੇ ਸੀਗੇ। ਸੋ ਪਲੜਾ ਜਿਹੜਾ ਆ ਉਹ ਤਰਾਜੂ ਦਾ, ਉਹ ਮੌਕਾ ਦੇਖ ਕੇ ਜਿਹੜਾ ਕਹਿੰਦੇ ਵੀ ਭਾਰ ਅਕਸਰ ਬਦਲ ਲੈਂਦਾ ਆ।
ਜੀ ਬਿਲਕੁਲ, ਦੇਖੋ ਪ੍ਰੋਟੈਸਟ ਕਰਨਾ, ਰੋਸ ਮੁਜ਼ਾਹਰਾ ਕਰਨਾ ਹਰ ਇੱਕ ਦਾ ਬੁਨਿਆਦੀ ਅਧਿਕਾਰ ਆ, ਹੱਕ ਆ, ਪਰ ਜੇਕਰ ਉਹ ਇੱਕ ਦਾਇਰੇ ਦੇ ਵਿੱਚ ਰਹਿ ਕੇ ਕਰੇ, ਜੇਕਰ ਉਹ ਵਾਇਲੈਂਟ ਹੋ ਜਾਵੇ, ਕਿਸੇ ਵੀ ਤਰੀਕੇ ਨਾਲ ਹਿੰਸਕ ਹੋ ਜਾਵੇ, ਤਾਂ ਲੋਕ ਉਹ ਤੋਂ ਆਪਣਾ ਜਿਹੜਾ ਸਮਰਥਨ ਆ ਉਹ ਵਾਪਸ ਖਿੱਚ ਲੈਂਦੇ ਆ। ਆਪਾਂ ਦੇਖਿਆ ਕਿ ਇਮੀਗ੍ਰੇਸ਼ਨ ਦੇ ਮਾਮਲੇ ਤੇ ਜਿੱਥੇ ਜਿਹੜੇ ਇਮੀਗ੍ਰੈਂਟ ਨੇ ਉਹ ਸਰਕਾਰ ਦੇ ਨਿਸ਼ਾਨੇ ਤੇ ਸੀਗੇ, ਉੱਥੇ ਦੂਜੇ ਪਾਸੇ ਲੋਕਾਂ ਵੱਲੋਂ ਉਹਨਾਂ ਨੂੰ ਜਿਹੜਾ ਹਮਦਰਦੀ ਵੀ ਮਿਲ ਰਹੀ ਸੀ। ਪਰ ਹੁਣ ਜਿਹੜੀਆਂ ਚੀਜ਼ਾਂ ਉਹ ਪੁੱਠੀਆਂ ਪੈਂਦੀਆਂ ਜਾਪਦੀਆਂ ਨੇ। ਦੂਜੇ ਮੁਲਕਾਂ ਦੇ ਝੰਡੇ ਲਹਿਰਾਉਣੇ, ਇਸ ਮੁਲਕ ਦਾ ਝੰਡਾ ਸਾੜਨਾ ਕੋਈ ਬਹਾਦਰੀ ਨਹੀਂ। ਭੰਨ ਤੋੜ ਤੇ ਲੁੱਟਮਾਰ ਕਿਸੇ ਵੀ ਰੋਸ ਮੁਜ਼ਾਹਰੇ ਦਾ ਹਿੱਸਾ ਹੋਊਗੀ ਤੇ ਉਹ ਰੋਸ ਮੁਜ਼ਾਹਰਿਆਂ ਤੇ ਸਰਕਾਰ ਨੇ ਸਖਤੀ ਵਿਖਾਉਣੀ ਵਿਖਾਉਣੀ ਆ। ਜਿਵੇਂ ਤੁਸੀਂ ਹੁਣ ਤੱਕ ਬੜੀ ਤਫਸੀਲ ਦੇ ਨਾਲ ਜ਼ਿਕਰ ਕੀਤਾ ਜੋ ਸਿਆਸਤ ਹੋਈ ਆ, ਜੋ ਇਸ ਟਾਈਮ ਜਿਹੜੇ ਨਿਊਸਮ ਦੇ ਜਿਹੜੇ ਐਂਗਲ ਤੋਂ ਕਹਿ ਲਓ ਜਾਂ California ਦੀ ਪੋਲਿਟਿਕਸ ਦੇ ਐਂਗਲ ਤੋਂ ਕਹਿ ਲਓ, ਇਸ ਟਾਈਮ ਇੱਕ ਹੋਰ ਜਿਹੜੀ Los Angeles ਟਾਈਮਜ਼ ਦੇ ਵਿੱਚ ਚਰਚਾ ਛਿੜੀ ਆ, ਉਹ ਇਹ ਹੈ ਕਿ ਜਿਹੜੀ California ਦੇ ਅਟਾਰਨੀ ਜਨਰਲ ਨੇ ਰੌਬ ਬੈਂਟਾ ਤੇ ਜਿਹੜੇ ਉਹਨਾਂ ਦਾ ਇੱਕ ਬਿਆਨ ਤੇ ਇਹਦੇ ਨਾਲ ਨਾਲ ਗਵਰਨਰ ਗੈਵਿਨ ਨਿਊਸਮ ਦੇ ਬਾਰੇ ਇੱਕ ਜਿਹੜਾ ਬਿਆਨ ਆ ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਕੈਰੋਲਾਈਨ ਲੈਵਿਟ ਨੇ ਦਿੱਤਾ ਦੀ ਟਾਈਮਜ਼ ਨੂੰ। ਉਹਨਾਂ ਨੇ ਕਿਹਾ ਵੀ ਉਹ ਤਾਂ ਐਉਂ ਮੰਨ ਕੇ ਚੱਲ ਰਹੇ ਆ ਵੀ ਜਿਵੇਂ ਉਹਨਾਂ ਨੂੰ ਅਰੈਸਟ ਕਰਨ ਜਿਹੜੀ ਆ ਫੈਡਰਲ ਏਜੰਸੀਜ਼ ਗਈਆਂ ਹੋਣ। Los Angeles ਦੇ ਵਿੱਚ ਨੈਸ਼ਨਲ ਗਾਰਡ ਦੇ ਜਿਹੜੇ ਲਾਉਣ ਦੇ ਮਾਮਲੇ ਦੇ ਉੱਤੇ ਲਗਾਤਾਰ ਇਹ ਦੋਨੇ ਧਿਰਾਂ ਜਿਹੜੀਆਂ ਨੇ ਉਹ ਆਹਮੋ ਸਾਹਮਣੇ ਨੇ। ਕਹਿੰਦੇ ਵੀ ਚਰਚਾ ਇੱਕ ਇਹ ਵੀ ਚੱਲੀ ਹੈ ਵੀ ਗੈਵਿਨ ਨਿਊਸਮ ਤੇ ਟਰੰਪ ਉਹ ਇੱਕ ਵਾਰ ਫਿਰ ਤੋਂ ਇੱਕ ਦੂਜੇ ਦੇ ਆਹਮੋ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੇ ਨੇ, ਕਿਉਂਕਿ ਪਹਿਲਾਂ ਵੀ ਜਿਹੜੇ ਦੋਨੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਨਿਊਸਮ ਦੇ ਜਿਹੜੇ ਇੰਟਰਸਟ ਨੇ ਉਹ ਪ੍ਰੈਜ਼ੀਡੈਂਟ ਦੀ ਚੋਣ ਲੜਨੀ ਚਾਹੁੰਦੇ ਨੇ ਤੇ ਡੈਮੋਕ੍ਰੇਟ ਸਟੇਟ ਹੋਣ ਕਰਕੇ ਟਰੰਪ ਜਿਹੜੇ ਨੇ ਉਹ ਹਮੇਸ਼ਾ ਇਸ ਸਟੇਟ ਨੂੰ ਨਿਸ਼ਾਨੇ ਤੇ ਰੱਖਦੇ ਨੇ ਕਿ California ਦੇ ਵਿੱਚ ਆਹ ਹੋ ਰਿਹਾ, California ਦੇ ਵਿੱਚ ਫਲਾਂ ਹੋ ਰਿਹਾ। ਉਹ ਕਹਿੰਦੇ ਵੀ ਇਹ ਜਿਹੜੀ ਖਿੱਚੋਤਾਣ ਆ ਹੁਣ ਜਿਹੜਾ ਆਪਸੀ ਤਣਾਅ, ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਹ ਇਮੀਗ੍ਰੈਂਟਾਂ ਤੋਂ ਵੀ ਅੱਡ California ਦੇ ਵਿੱਚ ਹੋਰ ਜਿਹੜੇ ਫੈਡ ਦੇ ਨਾਲ ਸੰਬੰਧਿਤ ਮਾਮਲੇ ਨੇ ਉਹਨਾਂ ਦੇ ਵਿੱਚ ਸਾਨੂੰ ਤਣਾਅ ਪੈਂਦਾ ਨਜ਼ਰ ਆਊਗਾ ਜਾਂ ਉਹਨਾਂ ਦੇ ਵਿੱਚ ਖਿੱਚੋਤਾਣ ਹੋਰ ਵਧੂਗੀ, ਕਿਉਂਕਿ California ਨੇ ਆਲਰੇਡੀ ਇਸ ਮਾਮਲੇ ਦੇ ਵਿੱਚ ਸੂ ਕਰ ਦਿੱਤਾ ਟਰੰਪ ਪ੍ਰਸ਼ਾਸਨ ਦੇ ਉੱਤੇ। ਜੀ।
ਜੀ,